ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭੁੰਦੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਹੋਰਿਆਂ ਨੂੰ ਬਾਲਿਆਂ ਵਾਲੀ। ਦੋਸਤੋ ਬਾਈ ਹੋਰਿਆਂ ਨੂੰ ਤਹਿਸੀਲ ਆ ਗਈ, ਜਿਹੜੇ ਨਾਲ ਪਿੰਡ ਦੋਸਤੋ ਬਾਲਿਆਂ ਵਾਲੀ ਤੇ ਰਾਮਪੁਰਾ ਸ਼ਹਿਰ ਬਿਲਕੁਲ ਨਾਲ ਆ। ਇੱਕ ਬਾਈ ਹੋਰਾਂ ਨੇ ਦੋਸਤੋ ਆਹ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ, ਕਿੰਨਾ ਇਹਦਾ ਪਿਛਲੇ ਸੂਏ ਦਾ ਦੁੱਧ ਆ ਤੇ ਕੀ ਬਾਈ ਹੋਰੇ ਇਹਦਾ ਮੁੱਲ ਕਰਦੇ ਆ, ਸਾਰੀ ਡਿਟੇਲ ਆਪਾਂ ਬਾਈ ਰੂਬੀ ਤੋਂ ਲੈ ਲਾਂਗੇ। ਨੰਬਰ ਆ ਜਿਹੜਾ ਦੋਸਤੋ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਹੋਰ ਬਾਈ ਰੂਬੀ, ਕੀ ਹਾਲ ਆ ਜੀ?
ਠੀਕ ਹੈ ਜੀ।
ਪਿੰਡ ਵੀਰੇ ਆਪਣਾ ਭੁੰਦੜ ਆ ਗਿਆ।
ਭੁੰਦੜ ਬਾਈ।
ਕਿੰਨਵਾਂ ਸੂਆ ਸੂੰਦੀ ਹੈ ਵੀਰੇ ਮੱਝ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਤੀਜਾ ਸੂਆ ਸੂਣਾ।
ਹਾਂ ਬਾਈ, ਸੂਣਾ ਗਾ।
ਕਿੰਨੇ ਦਿਨ ਰਹਿੰਦੇ ਅੱਜ?
ਦਿਨ ਪੂਰੇ ਆ ਬਾਈ, ਐ ਨਹੀਂ ਪਤਾ ਇੱਕ ਦੋ ਦਿਨ ਲੈ ਵੀ ਸਕਦੀ ਹੈ।
ਠੀਕ ਆ।
ਹਾਂ।
ਠੀਕ ਆ, ਬਾਈ ਕਹਿੰਦਾ ਇੱਕ ਦੋ ਦਿਨ ਹੋ ਸਕਦਾ ਉੱਤੋਂ ਦੀ ਲੈ ਜੇ। ਦਿਨ ਵੈਸੇ ਦੋਸਤੋ ਅੱਜ ਪੂਰੇ ਆ। ਵੀਡੀਓ ਦੀ ਤਰੀਕ ਨੋਟ ਕਰ ਲਓ, 28 ਤਰੀਕ 8ਵਾਂ ਮਹੀਨਾ 2025 ਦੀ ਵੀਰੇ ਵੀਡੀਓ ਆ। ਬਾਕੀ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ। ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਰਿਹਾ?
12 ਕਿਲੋ ਦੁੱਧ ਦਿੱਤਾ ਬਾਈ ਕੰਡੇ ਵਾਲਾ।
12 ਕਿਲੋ।
ਹਾਂ।
ਘਰੇਲੂ ਜਿਹਾ ਦੋਸਤੋ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਬਾਈ ਕਹਿੰਦਾ 12 ਕਿਲੋ ਆਪਣੇ ਕੋਲੇ ਦੁੱਧ ਦਿੱਤਾ। ਥਣਾ ਥੁਣਾ ਦੀ ਕਿਵੇਂ ਬਾਈ?
ਬਾਈ ਸਾਫ ਆ ਜਮਾ।
ਜਮਾ ਇੱਕ ਨੰਬਰ ਆ?
ਹਾਂ, ਇੱਕ ਨੰਬਰ ਆ।
ਖੋਲ ਕੇ ਵੀਰੇ ਇਧਰ ਨੂੰ ਵਿਹੜੇ ਚ ਤੋਰ ਲਾ। ਤੋਰ ਕੇ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਨਾ, ਬਾਕੀ ਫੇਰ ਆਪਾਂ ਬਾਈ ਤੋਂ ਮੁੱਲ ਕਰਾ ਦਿੰਨੇ ਆ ਵੀਡੀਓ ਦੇ ਵਿੱਚ। ਉਧਰ ਨੂੰ ਚੱਲ। ਆਹ ਦੇਖੋ ਵੀਰੇ, ਹਜੇ ਦਿਨ ਅੱਜ ਦੋਸਤੋ ਪੂਰੇ ਆ, ਹੋ ਸਕਦਾ ਉੱਤੋਂ ਦੀ ਲੈ ਜੇ ਦੋ ਦਿਨ। ਇਹ ਤੁਸੀਂ ਤੁਰਦੀ ਚੈੱਕ ਕਰ ਲਓ ਵੀਰੇ। ਡਿਮਾਂਡ ਆ ਜਿਹੜੀ ਉਹ ਵੀ ਆਪਾਂ ਮਾਲਕਾਂ ਤੋਂ ਪੁੱਛ ਲੈਂਦੇ ਆ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬਾਕੀ ਤੁਸੀਂ ਆ ਬਾਈ ਮੱਝ ਚੈੱਕ ਕਰ ਲਓ। ਬਾਈ ਤੀਸਰਾ ਸੂਆ ਕਹਿੰਦਾ ਵੀ ਸੂਣੀ ਆ। ਤੇ ਬਾਕੀ ਸਾਰੇ ਭਰਾਵਾਂ ਨੂੰ ਆਪਣੀ ਸਮਝ ਨਾਲ ਖਰੀਦਣਾ ਹੁੰਦਾ ਦੋਸਤੋ ਪਸ਼ੂ, ਤੇ ਇੱਕ ਘਰੇਲੂ ਜਿਹਾ ਕੰਮ ਆ। ਆਹ ਦੇਖੋ ਵੀਰੇ। ਲਿਆ ਲਿਆ ਬਾਈ ਰੂਬੀ, ਇੱਕ ਗੇੜਾ ਹੋਰ ਦਵਾ ਲਾ, ਭਾਵੇਂ ਦੀ ਐਂ ਮੋੜ ਲਈ ਉਧਰ ਨੂੰ ਬਾਈ।
ਮੋੜ ਲੈਣਾ ਬਾਈ।
ਹਾਂ, ਮੋੜ ਲਾ, ਮੋੜ ਲਾ। ਹਾਂ, ਆਹ ਦੇਖੋ ਵੀਰੇ, ਚੈੱਕ ਕਰ ਲਓ। ਦੁੱਧ ਬਾਈ ਕਹਿੰਦਾ 12 ਕਿਲੋ ਜਮਾ ਆਪਾਂ ਕੰਡੇ ਵਾਲਾ ਘਰੇ ਚੋਂਦੇ ਰਹੇ ਆ। ਨੰਬਰ ਹੇਠਾਂ ਗਾ। ਹਾਂ, ਮੋੜ ਲਿਆ ਵੀਰੇ, ਮੋੜ ਲਿਆ, ਮੋੜ ਲਿਆ। ਬਾਕੀ ਜਿਹੜਾ ਮੁੱਲ ਆ ਦੋਸਤੋ, ਉਹ ਵੀ ਆਪਾਂ ਪੁੱਛ ਲੈਂਦੇ ਆ ਮਾਲਕ ਤੋਂ। ਇਹਦੇ ਚੋਂ ਕੋਈ ਮੁੱਲ ਫਿਕਸ ਨਹੀਂ ਹੁੰਦੇ, ਮਾਣ ਤਾਣ ਛੋਟ ਛੱਪਾ ਅਗਲਾ ਮਾਲਕ ਹਰੇਕ ਕਰਦਾ ਜਿਹੜਾ ਭਰਾ ਨੇ ਵੇਚਣਾ ਹੁੰਦਾ ਪਸ਼ੂ। ਕੋਈ ਨਾ, ਕੋਈ ਨਾ, ਲਿਆ ਲਿਆ। ਲੈ ਚੱਲ ਬਈ, ਅੰਦਰ ਹੀ ਬੰਨ੍ਹ ਲਾ, ਕੋਈ ਨਹੀਂ, ਦੂਜੇ ਪਸ਼ੂਆਂ ਦਾ ਉਹ ਕਰਦੀ ਆ। ਬਾਕੀ ਤੁਹਾਨੂੰ ਦੋਸਤੋ ਘਰ ਦੇ ਪਸ਼ੂ ਵੀ ਦਿਖਾਣਾ, ਬਾਈ ਦਾ ਕੋਈ ਵਪਾਰ ਵਾਲਾ ਕੰਮ ਨਹੀਂ। ਆਹ ਜਿਹੜੇ ਜਾਨਵਰ ਆ ਇਹ ਬਾਈ ਦੇ, ਆਹ ਦੇਖੋ ਵੀਰੇ, ਇਹ ਸਾਰੇ ਘਰ ਦੇ ਪਸ਼ੂ ਆ ਗਏ। ਤੇ ਇੱਕ ਨਗ ਆ ਜਿਹੜਾ ਸੇਲ ਕਰਨਾ ਬਾਈ, ਉਹ ਮੌਕੇ ਤੇ ਵੀਡੀਓ 'ਚ ਆਪਾਂ ਦਿਖਾਈ ਜਾਂਦੇ ਆ। ਰੂਬੀ ਬਾਈ, ਕੀ ਮੁੱਲ ਕਰਦਾ ਜਾਇਜ਼?
ਬਾਈ 1.45 ਮੰਗਦੇ ਆ, ਆਏ ਬੰਦੇ ਦਾ ਮਾਨ ਤਾਨ ਕਰ ਦਿਆਂਗੇ।
1,45,000।
ਹਾਂ।
1 ਲੱਖ ਦੋਸਤੋ 45,000 ਬਾਈ ਹੋਰਾਂ ਨੇ ਇਹਦੀ ਡਿਮਾਂਡ ਕਰੀ ਆ। 12 ਕਿਲੋ ਬਾਈ ਦੁੱਧ ਦੱਸਦਾ ਪਿਛਲੇ ਸੂਏ ਦਾ। ਇਹਦੇ ਚੋਂ ਬਾਈ ਹੋਰੇ ਮੌਕੇ ਤੇ ਦੋਸਤੋ ਮਾਣ ਤਾਣ ਹੋ ਜਾ ਕਰ ਦੇਣਗੇ। ਬਾਕੀ ਤੁਸੀਂ ਭਾਈ ਚੈੱਕ ਕਰ ਲਓ। ਆ ਤੁਸੀਂ ਥਣ ਲੇਵੇ ਦੀ ਜਮਾ ਕੋਲੋਂ ਦਿਖਾ ਦਿੰਨਾ ਤੁਹਾਨੂੰ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ।